ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਤਮਸਤਕ ਕਰਨ ਵਾਸਤੇ ਜਿੰਨੀ ਵੀ ਸੰਗਤ ਮਾਝੇ ਔਰ ਦੁਆਬੇ ਤੋਂ ਜੀਟੀ ਰੋਡ ਤੋਂ ਦੀ ਲੰਘਦੀ ਹੈ, ਉਹਨਾਂ ਨੂੰ ਦੁੱਧ ਦਾ ਲੰਗਰ ਅਤੇ ਨਾਲ ਰਿਫਰੈਸ਼ਮੈਂਟ, ਭੁਜੀਆ ਬਦਾਨਾ ਦਾ ਲੰਗਰ ਇਹ ਫਗਵਾੜਾ ਤੋਂ ਗੁਰਾਇਆਂ ਦੇ ਵਿਚਕਾਰ ਜੀਟੀ ਰੋਡ ਦੇ ਬਿਲਕੁਲ ਉੱਪਰ ਇਲਾਕੇ ਦੀ ਸਮੂਹ ਸਾਧ ਸੰਗਤ ਵੱਲੋਂ ਲਗਾਇਆ ਗਿਆ, ਜਿੱਥੇ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਕਈ ਮਹੀਨੇ ਲਗਾਤਾਰ ਲੰਗਰ ਚੱਲਦਾ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ, ਇਲਾਕੇ ਦੇ ਕਿਸਾਨਾਂ ਵੱਲੋਂ। ਉਸੇ ਹੀ ਸਥਾਨ ਤੇ ਪਿਛਲੇ ਦੋ ਦਿਨ ਤੋਂ ਸੰਗਤ ਵਾਸਤੇ ਦੁੱਧ ਦਾ ਲੰਗਰ ਇਲਾਕੇ ਦੀ ਸਮੂਹ ਸਾਧ ਸੰਗਤ ਵੱਲੋਂ ਲਗਾਇਆ ਜਾ ਰਿਹਾ। ਇਸ ਦੇ ਵਿੱਚ ਦੁੱਧ ਦਾ ਲੰਗਰ ਹੈ।
ਮੈਂ ਸਮਾਣੇ ਜਾ ਕੇ ਆਇਆ। ਸਮਾਣੇ ਨੂੰ ਜੇਕਰ ਅਸੀਂ ਬਾਹਰ ਤੋਂ ਦੇਖੀਏ ਤਾਂ ਬੜਾ ਖੂਬਸੂਰਤ ਲੱਗਦਾ ਤੇ ਅੰਦਰ ਜਾਈਏ ਤਾਂ ਹਾਲਾਤ ਕੁਝ ਹੋਰ ਹੀ ਨੇ।
ਹਾਂਜੀ ਭਾਜੀ। ਹਾਂਜੀ ਭਾਜੀ, ਦੁੱਧ ਕੁਆਂਟਲ ਆ ਗਿਆ ਸੀਗਾ ਭਾਜੀ। ਹਾਂਜੀ।
ਮੇਰਾ ਕਰਜ਼ਾ ਚੁਕਾਏ ਬਗੈਰ ਸਮਾਣੇ ਤੋਂ ਭੱਜਣ ਦੀ ਕੋਸ਼ਿਸ਼।
ਮਹਾਰਾਜ ਜੀ, ਬਹਿ ਕੇ ਪੀ ਲਓ, ਬਹਿ ਕੇ ਪੀ ਲਓ। ਆਹ ਕੁਰਸੀਆਂ ਤੁਹਾਡੇ ਲਈ ਲਾਈਆਂ ਜੀ।
ਭੁਜੀਏ ਬਦਾਨੇ ਦਾ ਲੰਗਰ।
ਦੇ ਦਿਓ ਇਹਨੂੰ ਮੁਕਤੀ, ਜਾਨੋਂ ਮਾਰ ਕੇ ਪੁੱਠਾ ਟੰਗ ਦਿਓ। ਇਹ ਸਮਾਣਾ ਹੈ ਸਮਾਣਾ, ਇੱਥੋਂ ਕੋਈ ਵੀ ਮੇਰਾ ਕਰਜ਼ਾ ਚੁਕਾਏ ਬਗੈਰ ਨਹੀਂ ਜਾ ਸਕਦਾ।
ਕੀ ਕਰਜ਼ਾ ਸੀ ਉਸ
ਬਕਾਇਦਾ ਕੁਰਸੀਆਂ ਲਗਾਈਆਂ ਹੋਈਆਂ ਨੇ,
ਪਹਿਲਾਂ ਤਾਂ ਉਸ ਗਰੀਬ ਤੋਂ ਕੰਮ ਕਰਾਉਂਦੇ, ਫਿਰ ਉਸ ਨੂੰ ਸਿਰਫ ਇੱਕ ਡੰਗ ਦੀ ਰੋਟੀ ਦਿੰਦੇ ਨੇ।
ਜਿੱਥੇ ਬੈਠ ਕੇ ਸੰਗਤ ਦੁੱਧ ਪੀ ਰਹੀ ਹੈ,
ਫਿਰ ਜਦੋਂ ਉਹ ਭੁੱਖੇ ਮਰਦੇ ਰੋਟੀ ਲਈ ਹੋਰ ਪੈਸੇ ਮੰਗਦੇ ਨੇ ਤਾਂ ਉਹਨਾਂ ਦੇ ਹੀ ਹੱਕ ਦੇ ਪੈਸੇ ਉਹਨਾਂ ਨੂੰ ਕਰਜ਼ੇ ਦੇ ਰੂਪ ਵਿੱਚ ਦਿੱਤੇ ਜਾਂਦੇ ਨੇ, ਤਾਂ ਕਿ ਉਹ ਸਾਰੀ ਉਮਰ ਉਹਨਾਂ ਥੱਲੇ ਦੱਬੇ ਰਹਿਣ ਤੇ ਲੋਕ ਪੁਸ਼ਤਾਂ ਦਰ ਪੁਸ਼ਤਾਂ ਕਰਜ਼ੇ ਦੀ ਚੱਕੀ ਵਿੱਚ ਪਿਸਦੇ ਆ ਰਹੇ ਨੇ।
ਨਾਲ ਭੁਜੀਆ ਛਕ ਰਹੀ ਹੈ। ਔਰ ਇਸ ਦੇ ਬਿਲਕੁਲ ਸਾਹਮਣੇ ਟੈਂਟ ਲਗਾ ਕੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਐਲ ਈ ਡੀ ਲਗਾ ਕੇ ਪੂਰਾ ਇਤਿਹਾਸ ਦੱਸਿਆ ਜਾ ਰਿਹਾ ਹੈ।
ਜੇ ਕਿਸੇ ਦੇ ਮਰਿਆ ਆਪਣਿਆਂ ਨੂੰ ਉਹਨਾਂ ਦੇ ਧਰਮ ਅਨੁਸਾਰ ਵਿਦਾਈ ਨਾ ਮਿਲੇ ਤਾਂ ਸੋਚੋ ਕੀ ਹਾਲਤ ਹੁੰਦੀ ਉਹੀ ਹਾਲਤ ਸਟੋਰੀ ਦੇ ਲੋਕਾਂ ਦੀ।
ਭਰਿਆ ਇੱਥੇ, ਇਹਦੇ ਵਿੱਚ ਵੀ ਹੈਗੇ ਹਲੇ।
ਚੈੱਕ ਕਰ ਲੈ ਜੇ ਹੈਗਾ ਤਾਂ।
ਤੇਰੀ ਇੰਨੀ ਜੁਰਅਤ, ਤੂੰ ਸਟੋਰੇ ਦਾ ਕਾਨੂੰਨ ਤੋੜਿਆ।
ਅੰਦਰ ਟਰਾਲੀਆਂ ਦੇ ਵਿੱਚ ਬਕਾਇਦਾ ਰਸਤ ਰੱਖੀ ਹੋਈ ਹੈ
ਇਹਦੇ ਤੇ ਇਹਦੇ ਬਾਪ ਦੀ ਲਾਸ਼ ਨੂੰ ਇੱਥੇ ਹੀ ਦਫਨ ਕਰ ਦਿਓ। ਜੇ ਕਪੂਰ ਉਸ ਨੂੰ ਦੇ ਕੇ ਆਵਾਂ ਤਾਂ ਉਸ ਨੂੰ ਦੱਸਦਿਆਂ ਮੇਰਾ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ। ਇਹੋ ਜਿਹਾ ਹਕੀਮ ਉੱਤੇ ਉਹਨੇ ਕਿਸ ਜਾਤ ਜਾਂ ਕਿਸ
ਔਰ ਇੱਥੇ ਬਕਾਇਦਾ ਦੁੱਧ ਤਿਆਰ ਹੋ ਰਿਹਾ।
ਅੱਗ ਥੱਲੋਂ ਕੱਢ ਦੋ ਬਸ।
ਕਾਨੂੰਨ ਦੀ ਹੈਵਾਨੀਅਤ ਦੇ ਡਰ ਤੋਂ ਕਾਨੂੰਨ ਦੀ ਕਿਸੇ ਸਖੀ ਚੱਲਣ
ਆਪਾਂ ਇੱਥੇ ਪਾਣੀ ਚੱਲਣਾ ਹੁਣ ਇਹਦੇ ਵਿੱਚ। ਸੰਗਤ ਆ ਕੇ ਡੂਮੇ ਲਿਆਓ ਜਾ ਕੇ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਨੂੰ ਪਤਾ ਕਿ ਸਿੱਖ ਧਰਮ ਦੇ ਵਿੱਚ ਇਸ ਪੋਹ ਦੇ ਮਹੀਨੇ ਦੀ ਖਾਸ ਕਰਕੇ ਜਿਹੜਾ ਸ਼ਹੀਦੀ ਪੰਦਰਵਾੜਾ ਦੀ ਬਹੁਤ ਹੀ ਮਹੱਤਤਾ ਆ, ਕਿਉਂਕਿ ਇਸ ਸਮੇਂ ਦੌਰਾਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਾਰਾ ਪਰਿਵਾਰ ਪਹਿਲਾਂ ਵਿਛੜਿਆ ਤੇ ਫਿਰ ਇੱਕ ਇੱਕ ਕਰਕੇ ਜੀ ਸ਼ਹੀਦ ਹੁੰਦਾ ਗਿਆ। ਉਹਨਾਂ ਦੇ ਨਾਲ ਅਨੇਕਾਂ ਸਿੰਘਾਂ ਸਿੰਘਣੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਧਰਮ ਦੀ ਹੇਤ, ਇਸ ਸਮਾਜ ਦੀ ਹੇਤ ਤੇ ਆਪਣੇ ਮੁਲਕ ਦੇ ਪ੍ਰਤੀ। ਸੋ ਅਸੀਂ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਦੇ ਹੋਏ ਸਾਡੇ ਸਮੂਹ ਇਲਾਕਾ ਨਿਵਾਸੀ ਫਗਵਾੜਾ, ਗਰਿਆਂ, ਫਿਲੌਰ, ਹੋਰ ਆਲੇ ਦੁਆਲੇ ਦੇ ਨਗਰਾਂ ਦੇ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ। ਅੱਜ ਦਾ ਇਹ ਜਿਹੜਾ ਪ੍ਰੋਗਰਾਮ ਸਾਡਾ ਅੱਜ ਤੀਸਰੇ ਦਿਨ 'ਚ ਚੱਲ ਗਿਆ। ਆਪਣੇ ਦੁੱਧ ਦੀ ਸੇਵਾ ਤੇ ਭੁਜੀਏ ਬਦਾਨੇ ਦੀ ਜਿਹੜੀ ਲੰਗਰ ਦੀ ਸੇਵਾ ਚੱਲ ਰਹੀ ਆ, ਕਿਉਂਕਿ ਜਿਹੜਾ ਇਹ ਦੁੱਧ ਦੀ ਸੇਵਾ ਦਾ ਜਿਹੜਾ ਮੇਨ ਮਕਸਦ ਆ ਕਿ ਜਿਸ ਵੇਲੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਉਸ ਠੰਡੇ ਬੁਰਜ ਵਿੱਚ ਕੈਦ ਕੀਤੇ ਹੋਏ ਸਨ, ਤਾਂ ਬਾਬਾ ਮੋਤੀ ਰਾਮ ਮਹਿਰਾ ਨੇ ਉੱਥੇ ਦੁੱਧ ਦੀ ਸੇਵਾ ਕੀਤੀ ਤੇ ਅਸੀਂ ਉਹਨਾਂ ਸ਼ਹੀਦਾਂ ਦੀਆਂ ਜਿਹੜੀਆਂ ਸਾਨੂੰ ਪਾਈਆਂ ਪੂਰਨਿਆਂ ਤੇ ਚੱਲਦੇ ਹੋਏ ਅਸੀਂ ਥੋੜ੍ਹਾ ਜਿਹਾ ਯਤਨ ਕਰਦੇ ਹਾਂ ਕਿ ਆਪਾਂ ਵੀ ਉਹਨਾਂ ਦੀ ਸੇਵਾ ਨੂੰ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਰੱਖੀਏ ਤੇ ਅਸੀਂ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਦੁੱਧ ਤੇ ਬਦਾਨੇ ਦਾ ਜਿਹੜਾ ਲੰਗਰ ਲਾਇਆ।
ਤੁਹਾਡੇ ਗੁਨਾਹ ਵੀ ਉਸ ਦਰਿੰਦੇ ਨਾਲੋਂ ਘੱਟ ਨਹੀਂ ਹੈ ਜਿਸਨੇ ਤੁਸੀਂ ਆਪਣੀ ਆਜ਼ਾਦੀ ਲਈ ਬੱਚਿਆਂ ਨੂੰ ਜ਼ਿੰਦਾ ਦੀਵਾਰ ਵਿੱਚ ਚੰਗੇ ਸਾਹ ਘੋਟ ਕੇ ਮਾਰਨਾ ਚੁਣਿਆ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੀ ਵੀ ਸੰਗਤ ਨੇ ਇੱਥੇ ਹਿੱਸਾ ਲਿਆ, ਹਾਜ਼ਰੀਆਂ ਭਈ ਭਰੀਆਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ। ਅੱਗੇ ਤੋਂ ਅਸੀਂ ਆਸ ਰੱਖਦੇ ਹਾਂ ਕਿ ਸਾਡੇ ਨਾਲ ਇੱਥੇ ਸਾਰਾ ਇਲਾਕਾ ਜੁੜਿਆ ਰਹੇ, ਤਾਂ ਜੋ ਆਪਾਂ ਰਲ ਮਿਲ ਕੇ ਉਹਨਾਂ ਸ਼ਹੀਦਾਂ ਦੀਆਂ ਸ਼ਹੀਦੀਆਂ ਨੂੰ ਯਾਦ ਕਰਕੇ ਪ੍ਰਣਾਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿਤੇ ਫੇਰ ਤਾਂ ਨਹੀਂ ਮੇਰੇ ਹੱਥੋਂ ਹਿਰਨੀ ਦੇ ਬੱਚਿਆਂ ਦਾ ਖੂਨ ਹੋ ਗਿਆ।
ਅੱਗੇ ਜੇਕਰ ਤੂੰ ਖੜਦਾ ਤਾਂ ਇਸ ਤੂਫਾਨ ਨੇ ਤੈਨੂੰ ਵੀ ਨਾਲ ਉਡਾ ਕੇ ਲੈ ਜਾਣਾ ਸੀ। ਦੇਖ, ਤੇਰੇ ਵਾਲੀ ਗਲਤੀ ਹਰੇਕ ਇਨਸਾਨ ਕਰਦਾ ਹੈ ਜਦੋਂ ਉਹ ਇਹ ਸੋਚਦਾ ਹੈ ਕਿ ਇੱਥੇ ਜੋ ਕੁਝ ਵੀ ਉਸ ਨਾਲ ਹੁੰਦਾ ਹੈ, ਉਸ ਦਾ ਕਾਰਨ ਵੀ ਉਹ ਆਪ ਹੈ, ਜਦਕਿ ਇੱਥੇ ਜੋ ਕੁਝ ਵੀ ਹੁੰਦਾ ਹੈ, ਨਿਰੰਕਾਰ ਦੇ ਹੁਕਮ ਨਾਲ ਹੁੰਦਾ ਹੈ।
ਸਤਿਗੁਰ ਹੋਏ ਦਇਆਲ ਕਾ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਇਆਲ ਹਰ ਰੰਗ ਮਾਈਐ।
ਬੰਦਾ ਸਿੰਘ ਨੇ ਉਹ ਦੌਲਤ ਜਿਹੜੀ ਅਮੀਰਾਂ ਨੇ ਗਰੀਬਾਂ ਕੋਲੋਂ ਲੁੱਟੀ ਸੀ, ਉਸ ਦੌਲਤ ਨੂੰ ਵਾਪਸ ਗਰੀਬਾਂ ਵਿੱਚ ਹੀ ਵੰਡ ਦਿੱਤਾ।
ਇਹੋ ਜਿਹਾ ਹਾਰ ਇਹ ਤਾਂ ਮੇਰੀ ਦਾਦੀ ਕੋਲ ਵੀ ਸੀ। ਹਾਂ, ਇਹ ਇਹ ਤਾਂ ਇਹ ਤਾਂ ਉਹੀ ਹੈ। ਹਾਂ ਹਾਂ, ਇਹ ਤਾਂ ਉਹੀ ਹੈ।
ਆਹ ਵੇਖੋ ਕਾਕੇ ਦੇ ਬਾਪੂ, ਬੰਦਾ ਸਿੰਘ ਦੀ ਰਹਿਮਤਾਂ ਨੇ ਤੁਹਾਡੇ ਬੱਚੇ ਨੂੰ ਕਰਜ਼ੇ ਤੋਂ ਮੁਕਤ ਕਰਵਾ ਦਿੱਤਾ।
ਤੁਹਾਡੇ ਕਿਸਾਨਾਂ ਕੋਲ ਕਿੰਨੀ ਕਿੰਨੀ ਜ਼ਮੀਨ ਹੈ?
ਦੋ ਬਿੱਘੇ, ਚਾਰ ਬਿੱਘੇ, ਮੈਂ ਪੰਜ ਬਿੱਘੇ, ਦੋ ਬਿੱਘੇ, ਚਾਰ ਬਿੱਘੇ।
ਜ਼ਮੀਨ ਸਾਡੀ ਨਹੀਂ ਹੈ ਜੀ, ਅਸੀਂ ਤਾਂ ਵਾਹੁੰਦੇ ਹਾਂ।
ਅੱਜ ਤੋਂ ਬਾਅਦ ਇਹ ਜ਼ਮੀਨ ਤੁਹਾਡੀ ਹੈ।
ਉਹ ਸੱਚ, ਇਹ ਸੱਚ ਕਹਿ ਰਹੇ ਨੇ? ਉਹ ਇਹ ਕੀ ਹੋ ਗਿਆ?
ਭਾਈ ਫਤਿਹ ਸਿੰਘ ਜੀ, ਮਾਲਕ ਉਹ ਜਿਹੜਾ ਜ਼ਮੀਨ ਵਾਹੁੰਦਾ ਹੈ। ਹੁਣ ਤੁਸੀਂ ਸਮਾਨੇ ਦੇ ਫੌਜਦਾਰ ਹੋ। ਜਿਹੜਾ ਜਿਹੜਾ ਜਿੰਨੀ ਜ਼ਮੀਨ ਵਾਹੁੰਦਾ ਹੈ, ਉਸ ਜ਼ਮੀਨ ਦਾ ਉਹਨਾਂ ਦੇ ਨਾਂ ਤੇ ਇੰਤਕਾਲ ਕਰਾ ਦਿਓ। ਅੱਜ ਤੋਂ ਬਾਅਦ ਜ਼ਮੀਨਦਾਰੀ ਖਤਮ।
ਹਜ਼ੂਰ, ਹਜ਼ੂਰ, ਸਮਾਣਾ ਤਬਾਹ ਹੋ ਗਿਆ ਖਾਨ ਸਾਹਿਬ। ਖਬਰ ਮਿਲੀ ਹੈ ਕਿ ਵੱਡੀ ਗਿਣਤੀ 'ਚ ਲੋਕ ਮਾਝੇ ਮਾਲਵੇ ਦੇ ਇਲਾਕਿਆਂ 'ਚੋਂ ਇਕੱਠੇ ਹੋ ਕੇ ਬੰਦਾ ਬਹਾਦਰ ਦੇ ਜਥੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ।
ਨਹੀਂ, ਮੈਂ ਹੋਣ ਨਹੀਂ ਦਿਆਂਗਾ। ਸਰਹੰਦ ਦੇ ਇਸ ਤਰਫੋਂ ਸਿੰਘਾਂ ਦਾ ਜੱਥਾ ਦਾ
ਨਵਾਬ ਮਲੇਰਕੋਟਲਾ ਨੇ ਦੱਸਿਆ ਬੰਦਾ ਸਿੰਘ ਦਾ ਘੇਰੇ ਵੱਖ ਵੱਖ ਹਮਲਿਆਂ ਨੇ ਉਸਨੇ ਗੁਰਾਮ, ਕੇਸਰ, ਸ਼ਾਬਾਦ ਅਤੇ ਮੁਸਤਫਾਬਾਦ ਤੇ ਜ਼ਬਰਦਸਤ ਜਿੱਤ ਹਾਸਲ ਕੀਤੀ। ਫੇਰ ਕਪੂਰੀ ਦੀ ਇੱਟ ਨਾਲ ਇੱਟ ਵਜਾ ਦਿੱਤੀ। ਗੁੱਸੇ 'ਚ ਭਰੇ ਲੋਕ ਕਪੂਰੀ ਦੇ ਅਯਾਸ਼ ਫੌਜਦਾਰ ਕਾਦਰ ਉਲ ਦੀਨ ਦੀ ਲਾਸ਼ ਤੇ ਥੁੱਕਦੇ ਤੇ ਪੱਥਰ ਮਾਰਦੇ। ਬੰਦਾ ਸਿੰਘ ਨੇ ਫਿਰ ਸਢੌਰੇ ਤੇ ਚੜ੍ਹਾਈ ਕੀਤੀ। ਸਢੌਰੇ ਦੇ ਫੌਜਦਾਰ ਉਸਮਾਨ ਖਾਨ ਨੇ ਪੀਰ ਬੁੱਧੂ ਸ਼ਾਹ ਨੂੰ ਸਿਰਫ ਇਸ ਲਈ ਮਾਰ ਦਿੱਤਾ ਸੀ ਕਿਉਂਕਿ ਉਸਨੇ ਭੰਗਾਣੀ ਦੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕੀਤੀ ਸੀ। ਉਸਮਾਨ ਖਾਨ ਮਾਰਿਆ ਗਿਆ, ਸਢੌਰਾ ਆਜ਼ਾਦ ਹੋ ਗਿਆ। ਲੋਕਾਂ ਨੇ ਆਪਣੇ ਪਿਆਰਿਆਂ ਦੀਆਂ ਦੇਹਾਂ ਨੂੰ ਕਬਰਾਂ ਚੋਂ ਕੱਢ ਕੇ ਉਹਨਾਂ ਦਾ ਦਾਹ ਸੰਸਕਾਰ ਕਰ ਦਸ਼ਮੇਸ਼ ਪਿਤਾ ਦਾ ਸ਼ੁਕਰੀਆ ਅਦਾ ਕੀਤਾ।
ਵਜ਼ੀਰ ਖਾਨ ਦੇ ਦਿਨ ਹੁਣ ਗਿਣਤੀ ਦੇ ਰਹਿ ਗਏ ਨੇ। ਹੁਣ ਤਾਂ ਉਹ ਵਿਚਾਰੇ ਨੇ ਗਿਣਨੇ ਵੀ ਸ਼ੁਰੂ ਕਰ ਦਿੱਤੇ ਹੋਣਗੇ।
ਸਾਨੂੰ ਦੁਆਬੇ ਤੇ ਮਾਝੇ ਦੇ ਸਿੰਘਾਂ ਨੂੰ ਤਾਂ ਬਦਲੇ ਦੇ ਉਸ ਦਿਨ ਦਾ ਇੰਤਜ਼ਾਰ ਹੈ ਜਦੋਂ ਸਾਡੇ ਹੱਥਾਂ ਵਿੱਚ ਨੰਗੀਆਂ ਤਲਵਾਰਾਂ ਹੋਣਗੀਆਂ ਤੇ ਸਾਹਮਣੇ ਵਜ਼ੀਰ ਖਾਨ ਦਾ ਸਿਰ।
ਹਾਂ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈ ਕੇ ਹੀ ਸਾਨੂੰ ਚੈਨ ਮਿਲੇਗਾ।
ਉਹ ਜੀ ਕਰਦਾ ਸਰਹੰਦ ਨੂੰ ਅੱਗ ਲਾ ਦਈਏ। ਮਲੇਰ ਕੋਟਲੇ ਦੇ ਨਵਾਬ ਨੂੰ ਚੰਗਾ ਸਬਕ ਸਿਖਾਇਆ, ਚੰਗਾ ਸਬਕ ਸਿਖਾਇਆ।
ਸਾਥੀਓ,
ਮੈਂ ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦਾ, ਲੇਕਿਨ ਮੈਂ ਇੱਕ ਗੱਲ ਸਾਫ਼ ਤੌਰ ਤੇ ਕਹਿ ਦੇਣਾ ਚਾਹੁੰਦਾ। ਗੁਰੂ ਸਾਹਿਬ ਨੇ ਮੈਨੂੰ ਆਪਣੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਸੁਨਹਿਰਾ ਪੰਜਾਬ ਬਣਾਉਣ ਲਈ ਭੇਜਿਆ ਹੈ। ਸਾਡੇ ਮਕਸਦ ਦੀ ਰਾਹ ਵਿੱਚ ਜਿਹੜਾ ਵੀ ਅਤਿਆਚਾਰੀ ਸਾਨੂੰ ਮਿਲੇਗਾ, ਅਸੀਂ ਉਸ ਨੂੰ ਸਜ਼ਾ ਦੇਵਾਂਗੇ, ਭਾਵੇਂ ਵਜ਼ੀਰ ਖਾਨ ਹੋਵੇ ਜਾਂ ਕੋਈ ਹੋਰ। ਮੈਂ ਜਾਣਦਾ ਵਜ਼ੀਰ ਖਾਨ ਇਨਸਾਨ ਨਹੀਂ, ਦਰਿੰਦਾ ਹੈ। ਇਸ ਦਰਿੰਦੇ ਲਈ ਸਾਡੇ ਪੰਜਾਬ ਵਿੱਚ ਕੋਈ ਜਗ੍ਹਾ ਨਹੀਂ। ਸਜ਼ਾ ਉਸ ਨੂੰ ਜ਼ਰੂਰ ਮਿਲੇਗੀ। ਉਸ ਠੰਡੇ ਬੁਰਜ ਨੂੰ।
ਬੇਗਮ, ਇੱਥੇ ਖੜੇ ਹੋ ਕੇ ਉਧਰ ਨੂੰ ਕੀ ਦੇਖਦੇ ਰਹਿੰਦੇ ਹੋ? ਫਿਕਰ ਨਾ ਕਰੋ, ਜਿਹੜਾ ਸਡੋਰਾ ਵਿੱਚ ਹੋਇਆ, ਮਲੇਰਕੋਟਲਾ ਦੇ ਨਵਾਬ ਨਾਲ ਸਤਲੁਜ 'ਚ ਹੋਇਆ, ਇਸ ਤਰ੍ਹਾਂ ਦਾ ਕੁਝ ਵੀ ਸਰਹੰਦ ਵਿੱਚ ਨਹੀਂ ਹੋਏਗਾ। ਜਿੱਤ ਮੇਰੀ ਹੋਏਗੀ। ਮੁਗਲਾਂ ਦੇ ਕਈ ਸਾਲਾਂ ਦੇ ਇਤਿਹਾਸ ਵਿੱਚ ਇੰਨੀ ਵੱਡੀ ਜੰਗ ਨਾ ਕਿਸੇ ਨੇ ਹਾਰੀ ਹੈ, ਨਾ ਮੈਂ ਹਾਰਾਂਗਾ। ਤੇ ਉਹ ਬੰਦਾ ਸਿੰਘ, ਉਹਨੂੰ ਐਸੀ ਮੌਤ ਦਿਆਂਗਾ ਜਿਹਨੂੰ ਵੇਖ ਮੌਤ ਵੀ ਮੇਰੇ ਤੋਂ ਖੌਫ ਖਾਏਗੀ।
ਸੁਣ ਨਹੀਂ ਪਾਉਂਦੇ, ਠੰਡੇ ਨੇੜੇ ਨੂੰ ਕਿਉਂ ਨਹੀਂ ਸਮਝਦੇ?
ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਮਲੇਰ ਤੋਂ ਅਸੀਂ ਇਕੱਤੀ ਨਿਕਲੇ ਸੀ।
ਦੀ ਸੋਚ ਜ਼ਾਲਿਮਾਂ ਦੇ ਖਿਲਾਫ ਆਮ ਲੋਕਾਂ ਨੂੰ ਇੱਕ ਦੂਜੇ ਨਾਲ ਜੋੜਦੀ ਹੈ।
ਭੁੱਖੇ ਪਿਆਸੇ ਗਰੀਬ ਲੋਕਾਂ ਦੀ ਪੀੜਾ ਨੂੰ ਤਾਂ ਇੱਕ ਨੇਕ ਦਿਲ ਇਨਸਾਨ ਹੀ ਆਪਣੇ ਅੰਦਰ ਮਹਿਸੂਸ ਕਰ ਸਕਦਾ ਹੈ। ਮੈਂ ਤਾਂ
ਕੁਝ ਕਹਿੰਦੇ ਰੁਕ ਗਏ ਸਾਈਂ ਜੀ।
ਕਹਾਂਗਾ, ਮੂੰਹ ਆਈ ਬਾਤ ਨਾ ਰਹਿੰਦੀ ਹੈ। ਹੁਣ ਰੱਬ ਦੀ ਰਜ਼ਾ ਵਿੱਚ ਨਾ ਰਹਿਣ ਵਾਲੇ ਜ਼ਾਲਮਾਂ ਦਾ ਮਾੜਾ ਵਕਤ ਆ ਗਿਆ ਹੈ।
ਮੂੰਹ ਆਈ ਬਾਤ ਨ ਰਹਿੰਦੀ ਏ, ਮੂੰਹ ਆਈ ਬਾਤ ਨ ਰਹਿੰਦੀ ਏ। ਝੂਠ ਆਖਾਂ ਤੇ ਕੁਝ ਬਚਦਾ ਏ, ਸੱਚ ਆਖਿਆ ਭਾਂਬੜ ਮੱਚਦਾ ਏ। ਜੀ ਦੋਹਾਂ
ਮੇਰਾ ਭਤੀਜਾ ਕੀ ਖਬਰ ਲੈ ਕੇ ਆਇਆ ਹੈ? ਉਹ ਘੰਟਾ ਬਾਅਦ ਦੱਸ।
ਹਜ਼ੂਰ, ਮੈਂ ਬੰਦਾ ਸਿੰਘ ਦੀ ਫੌਜ ਵਿੱਚ ਰਲ ਮਿਲ ਗਿਆ ਵਾਂ। ਬੰਦਾ ਸਿੰਘ ਜੰਗ ਲਈ ਬੜੀ ਤਿਆਰੀ ਕਰ ਰਿਹਾ ਹਜ਼ੂਰ।
ਜਿੰਨੀ ਮਰਜ਼ੀ ਤਿਆਰੀ ਕਰ ਲੈ, ਦਿੱਲੀ ਦੇ ਤਖਤ ਤੇ ਬਾਦਸ਼ਾਹ ਬਦਲਦੇ ਨੇ, ਪਰ ਸਰਹੰਦ ਦੇ ਤਖਤ ਤੇ ਵਜ਼ੀਰ ਖਾਨ ਸੀ, ਹੈ ਤੇ ਹਮੇਸ਼ਾ ਰਹੇਗਾ।
ਤੂੰ ਕਿੱਧਰੋਂ ਆਇਆ, ਕਿੱਧਰ ਜਾਣਾ, ਆਪਣਾ ਦੱਸ ਠਿਕਾਣਾ। ਜਿਸ ਥਾਣੇ ਦਾ ਤੂੰ ਮਾਣ ਕਰੇ, ਤੇਰੇ ਨਾਲ ਨਾ ਜਾਸੀ ਠਾਣਾ। ਜ਼ੁਲਮ ਕਰੇ ਤੇ ਲੋਕ ਸਤਾਵੇ, ਕਸਬ ਫੜਿਆ ਲੁੱਟ ਖਾਣਾ।
ਖਾਨ ਸਾਹਿਬ, ਜੰਗ ਜਿੱਤਣ ਤੋਂ ਬਾਅਦ ਬੰਦੇ ਦੀ ਸਜ਼ਾ ਬਾਰੇ ਕੁਝ ਸੋਚਿਆ?
ਮੈਂ ਉਹਦੇ ਚਾਲੀ ਟੁਕੜੇ ਕਰਾਂਗਾ ਤੇ ਸਿਰ ਸਰਹੰਦ ਦੇ ਕਿਲੇ ਤੇ ਗੜ ਕੇ ਲੋਕਾਂ ਲਈ ਨੁਮਾਇਸ਼ ਲਗਾਵਾਂਗਾ।
ਪਰ ਉਸ ਸਿਰ ਦਾ ਖਾਸ ਖਿਆਲ ਰੱਖਿਓ ਹਜ਼ੂਰ, ਇਹ ਆਪਣੇ ਨੌਵੇਂ ਗੁਰੂ ਦਾ ਚਾਂਦਨੀ ਚੌਂਕ ਚੋਂ ਸਿਰ ਚੁੱਕ ਕੇ ਲੈ ਗਏ ਸੀ।
ਇਹ ਸਰਹੰਦ ਹੈ, ਦਿੱਲੀ ਨਹੀਂ।
ਜੰਗ ਦਾ ਮੈਦਾਨ ਚੱਪੜ 'ਚ ਹੈ। ਉਸ ਦਿਨ ਬਨੂੜ, ਮਨੀ ਮਾਜਰਾ ਤੇ ਖੈੜ ਦੇ ਕਿਲਿਆਂ ਤੋਂ ਵਜ਼ੀਰ ਖਾਨ ਦਾ ਕੋਈ ਵੀ ਲੋੜੀਂਦਾ ਸਮਾਨ ਉਸ ਤੱਕ ਨਾ ਪਹੁੰਚੇ।
ਬੰਦਾ ਸਿੰਘ, ਤਲਵਾਰਾਂ ਦੇਖ, ਤੋਪਾਂ ਦੇਖ, ਦੇਖ ਮੇਰੀ ਫੌਜ।
ਜੋ ਚਾਹ ਪਾਣੀ ਦਾ ਲੰਗਰ ਲਾਇਆ ਜੀ, ਦੁੱਧ ਦਾ, ਸਭ ਤੋਂ ਵਧੀਆ ਜੀ ਇਹ।
ਇਹ ਕਿੰਨੇ ਲਗਾਇਆ ਇਹ ਲੰਗਰ? ਕਿਸ ਨੇ ਲਗਾਇਆ?
ਇਹ ਕਿਹਨੇ ਲਾਇਆ ਜੀ?
ਕਿਸ ਨੇ ਲਗਾਇਆ ਲੰਗਰ? ਇਲਾਕੇ ਕੀ ਸੰਗਤ ਨੇ ਲਗਾਇਆ ਹੈ?
ਇਲਾਕੇ ਦੀ ਸੰਗਤ ਨੇ ਜੀ।
ਸੁਆ ਨੇ ਇਕੱਠੇ ਹੋ ਕੇ ਲਗਾਇਆ।
ਹਾਂਜੀ।
ਬੋਲੋ।
प्यार साध संगत जी, गुरु के लिए सब सबके लिए लंगर लगाया है। बदाने भुजिए का लंगर लगाया है, चाय का लंगर लगाया है, कॉफ़ी का लंगर लगाया है। इसलिए दूर दूरों लोग आते हैं, दूर दरांडे तीर्थ यात्रा करने से अनंतपुर साहब जाते हैं। ਸਾਹਿਬਜ਼ਾਦਿਆਂ के नाम से लंगर लगाया।
ਇਹ ਸੰਗਤ ਵੱਡੇ ਟਰਾਲੇ ਤੇ, ਟਰੱਕ ਤੇ ਪਿੱਛੋਂ ਮਾਝੇ ਤੋਂ ਆ ਰਹੀ ਹੈ ਔਰ ਬਕਾਇਦਾ ਵਿੱਚੋਂ ਚੰਗੀ ਤਰ੍ਹਾਂ ਸਵਾਰੀਆਂ ਨਾਲ ਭਰਿਆ ਹੋਇਆ ਇਹ ਵੱਡਾ ਟਰੱਕ ਹੈ ਔਰ ਇੱਥੇ ਰੁਕ ਕੇ।
ਬੰਦਾ ਸਿੰਘ, ਆਖਰੀ ਮੌਕਾ ਹੈ ਤੇਰੇ ਕੋਲ। ਵਜ਼ੀਰ ਖਾਨ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਜੀ ਦਾ ਜੋ ਇੱਕ ਵਰਲਡ ਦੇ ਵਿੱਚ ਲਾਸਾਨੀ ਸ਼ਹਾਦਤ ਉਹਨਾਂ ਨੇ ਦਿੱਤੀ ਹੈ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਦੇ ਵਿੱਚ। ਅੱਜ ਅਸੀਂ ਵੀ ਆਪਣੀਆਂ ਸੰਗਤਾਂ ਆਪਣੇ ਪਿੰਡ ਤੋਂ ਲੈ ਕੇ ਉਹਨਾਂ ਨੂੰ ਨਤਮਸਤਕ ਹੋਣ ਚੱਲੇ ਹਾਂ, ਉਹਨਾਂ ਨੂੰ ਸ਼ਰਧਾ ਭੇਟ ਕਰਨ ਚੱਲੇ ਹਾਂ। ਅੱਜ ਥਾਂ ਥਾਂ ਤੇ ਉਹਨਾਂ ਦੀ ਯਾਦ ਦੇ ਵਿੱਚ ਸੰਗਤਾਂ ਵੱਲੋਂ ਲੰਗਰ ਲਾਏ ਗਏ ਨੇ। ਸੋ ਲੰਗਰ ਦੀ ਬੜੀ ਵੱਡੀ ਮਹਾਨਤਾ ਸਾਡੀ ਸਿੱਖ ਪੰਥ ਦੇ ਵਿੱਚ। ਪਹਿਲੇ ਸੰਗਤ ਪਾਸੇ ਪੰਗਤ, ਗੁਰੂ ਸਾਹਿਬ ਦਾ ਸਿਧਾਂਤ ਹੈ ਵੀ ਪਹਿਲੇ ਪੰਗਤ ਦੇ ਵਿੱਚ ਬੈਠ ਕੇ ਇੱਕ ਸਮਾਨ ਹਰ ਲੋਕ, ਚਾਹੇ ਉਹ ਰਾਜਾ ਹੋਵੇ ਚਾਹੇ ਉਹ ਭਿਖਾਰੀ ਹੋਵੇ, ਉਹ ਬੈਠ ਕੇ ਲੰਗਰ ਛਕਣਗੇ। ਉਸ ਤੋਂ ਬਾਅਦ ਸੰਗਤ ਕਰਨੀ, ਫਿਰ ਗੁਰਬਾਣੀ ਸੁਣਨੀ, ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਦਾ ਸਿਧਾਂਤ ਹੈ। ਸੋ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਜੋ ਅੱਜ ਦੇ ਦਿਨ ਉਹਨਾਂ ਨੂੰ ਵਜ਼ੀਰ ਖਾਨ ਨੇ ਫਤਵਾ ਦਿੱਤਾ ਸੀ ਕਿ ਇਹਨਾਂ ਨੂੰ ਜੇ ਦੀਨ ਨਹੀਂ ਕਬੂਲ ਕਰਦੇ ਤਾਂ ਇਹਨਾਂ ਨੂੰ ਨੀਹਾਂ ਵਿੱਚ ਚਿਣ ਦਿਓ ਜਿੰਦਾ। ਸੋ ਅਗਲੇ ਦਿਨ, ਅੱਜ ਤੋਂ ਅਗਲੇ ਦਿਨ ਕੱਲ੍ਹ ਨੂੰ ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ। ਸੋ ਮੈਂ ਸਮਝਦਾ ਵੀ ਇੰਨੀ ਵੱਡੀ ਸ਼ਹਾਦਤ ਵਰਲਡ ਦੇ ਵਿੱਚ ਇਹੋ ਜਿਹਾ ਕੋਈ ਸਾਨੂੰ ਕੋਈ ਚੀਜ਼ ਨਹੀਂ ਮਿਲ ਸਕਦੀ ਜਿੱਥੇ ਕੋਈ ਐਡੀ ਵੱਡੀ ਸ਼ਹਾਦਤ ਹੋਈ ਹੋਵੇ। ਮੈਂ ਸਮਝਦਾ ਵੀ ਸਾਡਾ ਵਰਲਡ ਜੇ ਅੱਜ ਸਿਰ ਉੱਚਾ ਕਰਕੇ ਜਿਉਂਦਾ ਤੇ ਉਹਨਾਂ ਦੀ ਕੁਰਬਾਨੀ ਕਰਕੇ ਜੋ ਅੱਜ ਸਾਨੂੰ ਹੱਕ ਦੇ ਕੇ ਗਏ ਨੇ। ਫਿਰ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਇਹਨਾਂ ਸੰਗਤ ਨੇ ਬੜਾ ਵਧੀਆ ਉਪਰਾਲਾ ਕੀਤਾ, ਸ਼ਹਾਦਤ ਨੂੰ ਸਮਰਪਿਤ ਜੋ ਫਿਲਮ ਚੱਲ ਰਹੀ ਆ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਸਾਡੀ ਕੌਮ ਦਾ ਬਹੁਤ ਵੱਡਾ ਇਤਿਹਾਸ ਸੀ। ਮੈਂ ਸਮਝਦਾ ਵੀ ਸਮੁੱਚੇ ਵਰਲਡ ਦਾ ਇਤਿਹਾਸ ਹੈ, ਲੋਕਾਂ ਨੂੰ ਪਤਾ ਹੀ ਨਹੀਂ ਲੱਗ ਸਕਿਆ ਵੀ ਇੰਨੀਆਂ ਇੰਨੀਆਂ ਵੱਡੀਆਂ ਸ਼ਹਾਦਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੇ ਦਿੱਤੀਆਂ। ਸੋ ਅੱਠ ਦਸ ਦਿਨਾਂ ਦੇ ਵਿੱਚ ਸਾਰਾ ਪਰਿਵਾਰ ਲੋਕਾਂ ਦੀ ਖਾਤਰ, ਸਮਾਜ ਦੀ ਖਾਤਰ ਜਿਹੜਾ ਉਹ ਵਾਰਿਆ ਗੁਰੂ ਗੋਬਿੰਦ ਸਿੰਘ ਨੇ, ਇਹੋ ਜਿਹੀ ਦੁਨੀਆ ਦੇ ਵਿੱਚ ਕਿਤੇ ਮਿਸਾਲ ਨਾ ਹੋਏਗੀ ਨਾ ਹੋਣੀ। ਸੋ ਇੰਨਾ ਹੀ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.